ਇਹ ਲਾਗੂ ਹੋਣੀ ਐ ਇਥੋਂ ਤੱਕ ਇਨਾਂ ਨੇ ਇੱਕ ਮਿਸ਼ਨ ਇਹ ਕਹਿ ਰਿਹਾ ਹੈ ਵੀ ਪੈਨਸ਼ਨਾਂ ਦੇ ਉੱਤੇ 2.8 ਗੁਣਾਤ ਲਾਗੂ ਕਰੋ ਅਸੀਂ ਪਹਿਖ ਮਿਸ਼ਨ ਤੋਂ ਵਾਅਦੇ ਨਹੀਂ ਮੰਗਿਆ ਸੀਗਾ ਪਰ ਸਾਟਿਆਂ ਦੇ 2.8 ਗੁਣਾਤ ਦੇ ਇਹਨੂੰ ਵੀ ਧਿਆਨ ਨਹੀਂ ਉਹ ਤੋਂ ਵੀ ਸਰਕਾਰ ਪਿੱਛੇ हट ਗਈ ਹੈ ਤੁਹਾਡੇ ਸਾਹਮਣੇ ਇਹ ਪਹਿਖ ਮਿਸ਼ਨ ਇਹ ਕਹਿ ਰਿਹਾ ਹੈ ਵੀ ਪੱਤੇ ਜਿਹੜੇ ਮਿਲਦੇ ਆ ਮਾਜਮਾਨ ਨੂੰ ਬੇ 2.25 ਗੁਣਾਤ ਦੇ ਨਾਲ ਵਾਅਦਾ ਕਰਕੇ ਲਾਗੂ ਕਰੋ ਇਹਨਾਂ ਨੇ ਬਾਤੇ ਦੇ ਨਾਂ ਦੇ ਉੱਤੇ ਉਹ ਫ੍ਰੀਜ਼ ਕਰਕੇ ਰੱਖਦੇ ਸਾਰੇ ਪੱਤੇ ਅੱਜ ਕੀ ਹਾਲ ਹੈ ਸਾਡੇ ਪੈਣਾ ਭਰਾਵਾਂ ਦਾ ਕੱਚੇ ਮਜ਼ਦਮਾਂ ਦਾ ਜਿਹੜੇ 25 25 ਸਾਲ ਤੋਂ ਕੱਚੇ ਦੇ ਕੱਚੇ ਰੱਖੇ ਨੇ ਚਾਹੇ ਉਹ ਸੁਸਾਇਟੀਆਂ 'ਚ ਕੰਮ ਕਰਦੇ ਨੇ ਇਲੈਸਮੈਂਟ 'ਤੇ ਕੰਮ ਕਰਦੇ ਨੇ ਹੋਰ ਸੋਸਟੇ ਕੰਮ ਕਰਦੇ ਨੇ ਆ ਇਹੋ ਜਿਹਾ ਨੋਟੀਫਿਕੇਸ਼ਨ ਮਕਿਨ ਦਾ ਕਲੰਕਿਤ ਨੋਟੀਫਿਕੇਸ਼ਨ ਇਹ ਪਹਿਲੀ ਵਾਰ ਆਇਆ ਹੈ ਜਦੋਂ ਸਿਰਫ ਤੇ ਸਿਰਫ 59 ਸਾਲ ਤੱਕ ਦੀ ਧਿਆੜੀ ਵੀ ਗਾਰੰਟੀ ਦਿੰਦਾ ਹੈ ਇਸ ਤੋਂ ਵੱਧ ਪੱਕਿਆਂ ਦਾ ਕੋਈ ਨੋਟੀਫਿਕੇਸ਼ਨ ਦੀ ਹੋਰ ਗਾਰੰਟੀ ਕੋਈ ਨਹੀਂ ਦਿੰਦਾ ਹੈ ਤੁਹਾਡੇ ਸਾਹਮਣੇ ਮਾਰ ਪੱਤੇ ਦੇ ਕੰਮ ਕਰਦੇ ਹੋਣ ਹੋਰ ਕਰਦੇ ਹੋਣ ਸਾਰਿਆਂ ਨੂੰ ਅੱਜ ਰੋਲਿਆ ਜਾ ਰਿਹਾ ਹੈ ਕਹਿੰਦਾ ਸਾਨੂੰ ਵੀ ਰੋਲਿਆ ਜਾ ਰਿਹਾ ਆ ਕਿਸਾਨੀ ਦਾ ਕੀ ਹਾਰ ਕੀਤਾ ਤੁਹਾਡੇ ਸਾਹਮਣੇ ਹੈ ਕਦੇ ਇਹ ਇਤਿਹਾਸ ਤੋਂ ਹੋਇਆ ਸੀਗਾ ਜਿਹੜੇ ਕਿਸਾਨ ਮੋਤੀ ਦੀ ਧੌਂ ਦਾ ਕੀਲਾ ਕੱਢ ਕੇ ਆਏ ਸੀਗੇ ਕਿੱਡਾ ਵੱਡਾ ਜਵਲ ਅੱਜ ਇਸ ਪੰਜਾਬ ਦੀ ਧਰਤੀ ਦੇ ਉੱਤੇ ਇਹਨਾਂ ਬੇਈਮਾਨਾਂ ਨੇ ਕੀਤਾ ਹੈ ਮੈਂ ਸਮਝਦਾ ਸਾਨੂੰ ਉਹਨਾਂ ਦੇ ਹੱਕ ਤੇ ਕਿਸਾਨਾਂ ਦੇ ਹੱਕ ਤੇ ਮਤਾ ਪਾਣਾ ਚਾਹੀਦਾ ਹੈ ਜਿਹੜੀ ਜਾਬਰ ਸਰਕਾਰ ਇਹ ਲਗਾਤਾਰ ਕੱਲੀ ਅੱਜ ਕਿਸਾਨਾਂ ਤੇ ਹੋਇਆ ਹੈ ਕੱਲ ਉਹ ਸਾਡੇ ਤੇ ਹੋਵੇਗਾ ਪਰ ਤੋਂ ਮਜ਼ਦੂਰਾਂ ਤੇ ਹੋਵੇਗਾ ਇਸ ਤੱਕੇ ਲੋੜਾ ਦੀ ਲੋੜਾ ਜੇ ਬਣਦੀ ਹੈ ਅੱਜ ਕੱਲੇ ਪੈਨਸ਼ਨ ਨਹੀਂ ਥੱਲੇ ਮੁਲਾਜ਼ਮ ਨੇ ਕਈ ਸਾਥੀ ਐਵੇਂ ਇੱਕ ਗੁੱਸਾ ਜਿਹਾ ਕਰ ਜਾਂਦੇ ਐ ਵੀ ਮੁਲਾਜ਼ਮ ਪਤਾ ਵੀ ਕੀ ਲੈ ਗਏ ਅਸੀਂ ਕੁਝ ਨਹੀਂ ਲੈ ਗਏ ਐ ਜੇ ਮਿਲਣਾ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਮਿਲਣਾ ਹੈ ਇੱਥੋਂ ਤੱਕ ਕਿ ਕੱਲੇ ਮਰਾਜੇ ਪੈਸ਼ੇ ਨਹੀਂ ਸਮੂਚੀਓ ਕੀਰਤੀ ਲੋਕ ਲੰਨ ਵਾਲੇ ਲੋਕ ਉਹ ਨੌਜਵਾਨ ਹੋਵੇ ਉਹ ਵਿਦਿਆਰਥੀ ਹੋਵੇ ਜਿੱਦੋਂ ਵਿੱਦਿਆ ਖੋਈ ਜਾ ਰਹੀ ਹੈ ਜਿਹੜੀ ਵਿੱਦਿਆ ਦਾ ਭਜਮਾ ਕਰਨ ਕੀਤਾ ਜਾ ਰਿਹਾ ਹੈ ਉਹ ਨੌਜਵਾਨ ਧੀਆਂ ਪੁੱਤ ਜਿਹੜੇ ਡਿਗਰੀਆਂ ਲੈ ਕੇ ਘੁੰਮਦੇ ਐ ਉਹ ਰਜ਼ਗਾਰ ਨਹੀਂ ਉਹਨਾਂ ਤੇ ਲੱਖਾਂ ਭਰਾਈਆਂ ਜਾ ਰਹੀਆਂ ਨੇ ਉਹ ਪਹਿਣਾ ਜਿਨ੍ਹਾਂ ਦੀ ਅੱਜ ਫ੍ਰੀਡਮ ਤੌਰ ਤੇ ਵੀ ਸੁਰੱਖਿਅਤ ਨਹੀਂ ਜਿਹੜੇ ਲੋਕਾਂ ਦੇ ਮਧਾਈ ਤੋਂ ਪੀੜਤ ਨੇ ਜਿਹੜੇ ਆਪਣੇ ਜਿਸਮ ਵੇਚਣ ਵਾਸਤੇ ਚੋਕਾਂ ਤੇ ਖੜੇ ਨੇ ਉਹਨਾਂ ਲੋਕਾਂ ਨੂੰ ਸਾਰਿਆਂ ਨਾੜੀਏ ਧਲਾਨੀ ਤੋਰ ਤੇ ਭਵਿਕ ਸਾਡਾ ਹੋਵੇਗਾ ਨਹੀਂ ਤਾਂ ਇਹ ਲੋਕ ਟੁਕ ਵੇਖ ਜਿਹਾ ਹੈ ਇਹ ਫਟਾ ਡਟਕੇ ਲੈ ਜਾਣਗੇ ਆਓ ਸਾਰੇ ਇਕੱਠੇ ਹੋ ਕੇ ਕਾਨੂੰ ਵੀ ਐਸੇ ਤਰ੍ਹਾਂ ਮਾਰਚ ਕਰੀਏ ਧਿਆਨ ਵਾਲੇ ਸਮੇਂ ਤੇ ਇਸੇ ਕੇ ਨੂੰ ਹੋਰ ਵਿਚਾਰ ਕਰੀਏ ਤਾਂ ਜੋ ਇਹ ਸਰਕਾਰਾਂ ਵੀ ਨਿੱਕੇ ਨੂੰ ਬੁਲਾ ਦਿੱਤਾ ਜਾ ਸਕੇ ਇਹ ਸਰਕਾਰ ਨੂੰ ਬਦੀ ਤੋਂ ਲਾਇਆ ਜਾ ਸਕੇ ਇਹਨਾਂ ਸ਼ਬਦਾਂ ਦੇ ਨਾਲ ਜਾਗਰਤਾ ਜਾਗਰਤਿਤਨ ਵਾਲੇ ਲੋਕਾਂ ਪੰਜਾਬ ਸਰਕਾਰ ਮਰਦਾਬਾਦ साडा एक जिंदाबाद मंगारी मंडी मुर्दाबाद दो न फैक्ट्री में मुर्दाबाद पे कमीशन ने बकैनी मुर्दाबाद पंजाब सरकार मुर्दाबाद पंजाब सरकार मुर्दाबाद धनबाद जी आओ जी सदा दर्शन ਮੰਚ ਤੇ ਬੈਠੇ ਪ੍ਰਧਾਨਗੀ ਮੰਡਲ ਤੇ ਮੇਰੇ ਪੈਨਸ਼ਨ ਸਾਥੀਓ ਅੱਜ ਪੰਜਾਬ ਦੀ ਹਾਲਤ ਭਾਰਤ ਦੀ ਹਾਲਤ ਤੇ ਸੰਸਾਰ ਬਦਲ ਦੀ ਹਾਲਤ ਦਾ ਜਿੰਨਾ ਚਿਰ ਚਾਨਣਾ ਆਪਾਂ ਨੂੰ ਨਹੀਂ ਪੈਣਾ ਇਹ ਲੜਾਈ ਚਾਹੇ ਅੱਜ ਪੈਨਸ਼ਨਰਾਂ ਦੀ ਆ ਮੁਲਾਜ਼ਮਾਂ ਦੀ ਹੈ ਪਰ ਜੋ ਕਾਰਪੋਰੇਟ ਨੀਤੀਆਂ ਇੱਥੇ ਲਿਆ ਕੇ ਛੋਟੀਆਂ ਚਾਉਂਦਾ ਹੈ ਸਰਕਾਰਾਂ ਦੇ ਥਰੂ ਉਹਦੇ ਵਿੱਚ ਪੰਜਾਬ ਦੇ ਲੋਕ ਕੀ ਭਾਰਤ ਦੇ ਲੋਕ ਕੀ 95% ਉਹ ਚੱਕੀ ਚ ਪੀਸੇ ਜਾਣੇ ਨੇ ਅੱਜ ਇਹ ਥੋੜਾ ਜਿਹੜਾ ਏਡਾ ਬੜਾ ਇਕੱਠ ਹੈ ਇਹ ਜਦੋਂ ਇਹ ਥੂਰੀ ਲਿਖੀ ਜਾਣੀ ਹੈ ਹਥਿਆਰ ਉਸ ਲਿਖਿਆ ਜਾਣਾ ਉਹ سرمਾਇਦਾਰ ਨੂੰ ਰੋਕਣ ਦੇ ਲਈ ਵੀ ਪੰਜਾਬ ਦੇ ਲੋਕ ਪੰਜਾਬ ਦੇ ਪੈਨਸ਼ਨਰ ਪੰਜਾਬ ਦੇ ਆਪਣੇ ਬੱਚਿਆਂ ਦੇ ਭਵਿੱਖ ਲਈ ਇਸ ਦਿਨ ਰੈਲੀ ਕਰਕੇ ਉਹ ਇਤਿਹਾਸ ਦੇ ਵਿੱਚ ਤੁਹਾਡਾ ਨਾਮ ਵੀ ਲਿਖਿਆ ਜਾਣਾ ਕਿ ਉੱਥੇ ਪੈਨਸ਼ਨਾਂ ਨੇ ਵੀ ਇਹਨਾਂ ਲੁਟੇਰਿਆਂ ਦੀ ਖਾਤਰ ਇਹ ਸਮਾਜ ਨੂੰ ਬਚਾਉਣ ਦੀ ਖਾਤਰ ਆਪਣਾ ਹਿੱਸਾ ਪਾ ਕੇ ਗਏ ਨੇ ਮੱਗਾਂ ਦੇ ਸੰਬੰਧ ਵਿੱਚ ਬਹੁਤ ਕੁਝ ਬੋਲਿਆ ਜਾਣਾ ਹੈ ਅੱਜ ਕੱਲੇ ਕੱਲੇ ਲੜਨ ਦੀ ਲੋੜ ਨਹੀਂ ਉਹ ਲੜਾ ਰਹੇ ਨੇ ਇਹ ਜੱਤੋਂ ਨੀਤੀਆਂ ਆਈਆਂ ਨੇ ਜਿਨ੍ਹਾਂ ਨੇ ਸਪੋਰਟ ਕਰਤੀ ਉਹ ਵੀ ਅੱਜ ਰੋਲ ਰਹੇ ਨੇ ਇਸ ਕਰਕੇ ਜਿਹੜਾ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦਾ ਭੁੱਖ ਖੋਣ ਜਾ ਰਹੇ ਨੇ ਇਹ ਆਉਣ ਵਾਲੇ ਸਮੇਂ ਜੋ ਬਾਹਰ ਸਿਸਟਮ ਹੈ ਦੋ ਦੋ ਘੰਟੇ ਦੀ ਦਿਹਾੜੀ ਤੇ ਲੈ ਆਉਣਗੇ ਠੇਕੇਦਾਰੀ ਸਿਸਟਮ ਦਾ ਪੰਜ ਸੱਤ ਲਿਆਂਦੀਆਂ ਇਹਨਾਂ ਨੇ ਕੈਟਾਗਰੀਆਂ ਵੀ ਇਕੱਠੇ ਨਾ ਹੋ ਜਾਣ ਤੇ ਆਉਣ ਵਾਲੇ ਸਮੇਂ ਜਿੰਨਾ ਵੀ ਸਮਾਂ ਆ ਰਿਹਾ ਇਹ ਏਜੰਸੀਆਂ ਦੇ ਥੂ ਕਾਰਪੋਰੇਸ਼ਨਾਂ ਦੇ ਥੂ ਦੋ ਦੋ ਘੰਟੇ ਦੇ ਟਾਈਮ ਨਾਲ ਸਾਨੂੰ ਪੈਸੇ ਸਾਡੇ ਬੱਚਿਆਂ ਨੂੰ ਮਿਲਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀ ਨਫਰੀ ਨਾ ਵਧੀ ਤਾਇਨਾ ਨੇ ਸਾਡੇ ਤੇ ਵੀ ਉਹੀ ਕੁਹਾੜਾ ਮਾਰਨਾ ਹੈ ਤਾਂ ਇਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਨੂੰ ਬਚਾਉਣ ਦਾ ਪੰਜਾਬ ਦੇ ਸਮਾਜ ਨੂੰ ਬਣਾਉਣ ਦਾ ਜਦੋਂ ਆਰਥਿਕਤਾ ਡਿੱਗਦੀ ਹੈ ਕਿਸੇ ਦੇਸ਼ ਦੀ ਹੋਵੇ ਕਿਸੇ ਸੂਬੇ ਦੀ ਹੋਵੇ ਕਿਸੇ ਲੋਕਾਂ ਦੀ ਹੋਵੇ ਉਥੋਂ ਆਰਥਿਕਤਾ ਦੇ ਡਿੱਗਣ ਦੇ ਕਰਕੇ ਆਰਥਿਕਤਾ ਜਦੋਂ ਡਿੱਗਦੀ ਹੈ ਸਮਾਜ ਚ ਕ੍ਰੀਤੀਆਂ ਪੈਦਾ ਹੁੰਦੀਆਂ ਨੇ ਲੜਾਈਆਂ ਪੈਦਾ ਹੁੰਦੀਆਂ ਨੇ ਉਹ ਲੜਾਈਆਂ ਚ ਸਾਨੂੰ ਉਲਝਾ ਕੇ ਸਾਡੇ ਤੇ ਝੂਠੇ ਮੁਕਾਬਲੇ ਬਣਾਉਣਗੇ ਸਾਡੇ ਤੇ ਸਾਰਾ ਕੁਝ ਕਰਨਗੇ ਇਹ ਇਸ ਕਰਕੇ ਜਿਵੇਂ ਆਪਣੇ ਤੇ ਪਿਛਲੀ ਵਾਰੀ ਇੱਥੇ ਕੇਸ ਰਜਿਸਟਰ ਹੋਇਆ ਆ 70 ਸਾਲ ਤੋਂ ਜ਼ਿਆਦਾ ਉੱਤੇ ਇੱਥੇ 95% ਬੰਦੇ ਬੈਠੇ ਨੇ ਕੀ ਅਸੀਂ ਹੁੰਲੜਵਾਰੀ ਕਰਨ ਵਾਲੇ ਆ ਇਹ ਸਰਕਾਰ ਨੂੰ ਅੱਜ ਚੇਤਾਵਨੀ ਦੇ ਕੇ ਚੱਲੇ ਆ ਅਸੀਂ ਜੇ ਉਹ ਸਾਡੇ ਕੇਸ ਵਾਪਸ ਨਾ ਕੀਤੇ ਸ਼ਾਂਤਮਈ ਵਾਲਿਆਂ ਨੇ ਤਾਂ ਅੱਗੇ ਨੂੰ ਇਹ ਸ਼ਾਂਤਮਈ ਨਹੀਂ ਹੋਣਗੇ ਬਜਾਰੇ ਇਹ ਕਿਸੇ ਹੋਰ ਢੰਗ 'ਚ ਹੋਣਗੇ ਕਿਤੇ ਰਲ ਕੇ ਹੋਣਗੇ ਤੇ ਸਾਰੇ ਲੋਕ ਇਕਤਾ ਨੂੰ ਲੈ ਕੇ ਅਸੀਂ ਹੋਂਦੇ ਨਾਲ ਖੜੇ ਹੋਵਾਂਗੇ ਮੈਂ ਇੱਕ ਨਾਰਾ ਲਾ ਕੇ ਆਪਣੀ ਥਾਂ ਲਾਉਂਗਾ ਲੋਕ ਇਕਤਾ ਜਿੰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਧੰਨਵਾਦ ਸਰ ਹੁਣ